ਦੋਸਤੋ, ਮੈਂ ਰਾਤ ਪ੍ਰਸਿੱਧ ਪੱਤਰਕਾਰ ਰਵੀਸ਼ ਕੁਮਾਰ ਦੀ ਵੀਡੀਓ ਦੇਖ ਰਿਹਾ ਸੀ। ਉਹ ਹਿੰਦੀ ਵਿੱਚ ਕਹਿ ਰਿਹਾ ਸੀ, ਆਪਦਾ ਨੇ ਪੰਜਾਬ ਕੋ ਨਹੀਂ ਬਦਲਾ, ਸਗੋਂ ਪੰਜਾਬ ਨੇ ਆਪਦਾ ਕੋ ਬਦਲ ਦਿਆ। ਇਸ ਦਾ ਮਤਲਬ ਹੈ ਇਹ ਜੋ ਆਫਤ ਆਈ ਹੈ, ਇਸ ਨੇ ਪੰਜਾਬ ਨੂੰ ਨਹੀਂ ਬਦਲਿਆ, ਭਾਵ ਪੰਜਾਬੀਆਂ ਨੇ ਕਿਸੇ ਅੱਗੇ ਹੱਥ ਫੈਲਾ ਕੇ ਮਦਦ ਨਹੀਂ ਮੰਗੀ, ਸਗੋਂ ਆਪਣੇ ਆਪ ਹੀ ਆਪ ਨੂੰ ਸੰਭਾਲਿਆ। ਕਿਸੇ ਨੇ ਲੰਗਰ ਵੰਡਿਆ, ਕੋਈ ਦਵਾਈਆਂ ਦਾ ਕੈਂਪ ਲਗਾ ਰਿਹਾ ਸੀ, ਕੋਈ ਨੌਜਵਾਨ ਵੱਡੇ ਪੱਧਰ 'ਤੇ ਬੰਨਾਂ ਨੂੰ ਬੰਨ੍ਹਣ ਲੱਗੇ ਹੋਏ ਸੀ। ਇੱਥੋਂ ਤੱਕ ਕਿ ਪਸ਼ੂਆਂ ਲਈ ਵੀ ਹਰਾ ਚਾਰਾ ਲੈ ਕੇ ਜਾ ਰਹੀਆਂ ਟਰਾਲੀਆਂ ਦੀ ਗਿਣਤੀ ਨਹੀਂ ਹੋ ਰਹੀ ਸੀ। ਅੱਗੇ ਪੰਜਾਬੀ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਪਾਣੀ ਉਤਰੇ ਤੋਂ ਬਾਅਦ ਦੀ ਸੇਵਾ ਦੀਆਂ ਸਕੀਮਾਂ ਘੜ ਰਹੇ ਹਨ। ਕੋਈ ਰੇਤ ਚੁੱਕਣ ਦੀ ਜ਼ਿੰਮੇਵਾਰੀ ਲੈ ਰਿਹਾ ਹੈ, ਕੋਈ ਉਹਨਾਂ ਦੇ ਘਰਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਲੈ ਲੈ ਰਿਹਾ ਹੈ। ਇੱਥੋਂ ਤੱਕ ਕਿ ਇੱਕ ਵੀਡੀਓ ਵਿੱਚ ਮੈਂ ਦੇਖਿਆ ਹੈ, ਇੱਕ ਸੰਸਥਾ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਵਾਸ਼ਿੰਗ ਮਸ਼ੀਨਾਂ ਅਤੇ ਹੋਰ ਵਸਤਾਂ ਵੰਡਣ ਦੀ ਤਿਆਰੀ ਕਰ ਰਹੀ ਹੈ। ਇੱਕ ਵੀਰ ਦੀਆਂ ਮੱਝਾਂ ਹੜ੍ਹਾਂ ਕਾਰਨ ਮਰ ਗਈਆਂ ਸਨ, ਉਸ ਨੂੰ ਪੰਜਾਬ ਦੇ ਪੁੱਤ ਗਿੱਪੀ ਗਰੇਵਾਲ ਨੇ ਮੱਝਾਂ ਲੈ ਕੇ ਦਿੱਤੀਆਂ। ਸਿੰਗਰ ਮਨਕੀਰਤ ਔਲਖ ਟਰੈਕਟਰ ਸੇਵਾ ਵਿੱਚ ਵੰਡਣ ਲਈ ਆਇਆ। ਦੁਨੀਆ ਦਾ ਸਟਾਰ ਬਣ ਚੁੱਕੇ ਦਲਜੀਤ ਦੋਸਾਂਝ ਦੀ ਟੀਮ ਹੜ੍ਹਾਂ ਵਿੱਚ ਲੋਕਾਂ ਦੀ ਸੇਵਾ ਕਰ ਰਹੀ ਹੈ ਅਤੇ ਪਾਣੀ ਉਤਰਨ ਤੋਂ ਬਾਅਦ ਕੁਝ ਪਿੰਡਾਂ ਨੂੰ ਗੋਦ ਲੈ ਕੇ ਪਹਿਲਾਂ ਵਰਗਾ ਬਣਾ ਕੇ ਦੇਣ ਦਾ ਜ਼ਿੰਮੇਵਾਰੀ ਵੀ ਲੈ ਰਹੀ ਹੈ। ਸੇਵਾ ਕਰਦਿਆਂ ਅਰਜਨ ਢਿੱਲੋਂ ਦੀ ਇੰਟਰਵਿਊ ਵੀ ਲੋਕਾਂ ਦੇ ਦਿਲਾਂ ਨੂੰ ਟੁੰਬ ਰਹੀ ਹੈ। ਉਹ ਕਹਿ ਰਿਹਾ ਹੈ ਕਿ ਪ੍ਰੋਬਲਮ ਵੱਡੀ ਨਹੀਂ ਹੁੰਦੀ, ਇੱਕ ਬੰਦੇ ਲਈ ਪ੍ਰੋਬਲਮ ਵੱਡੀ ਹੁੰਦੀ ਹੈ, ਇਕੱਠ ਲਈ ਜਾਂ ਪਿੰਡ ਲਈ ਪ੍ਰੋਬਲਮ ਕੋਈ ਵੱਡੀ ਨਹੀਂ ਹੁੰਦੀ। ਇਸ ਆਫਤ ਦੀ ਘੜੀ ਵਿੱਚ ਪੰਜਾਬ ਦੇ ਸਾਰੇ ਸੈਲੀਬ੍ਰਿਟੀ ਕਹੇ ਜਾਣ ਵਾਲੇ ਲੋਕ ਲੋਕਾਂ ਦੀ ਸੇਵਾ ਲਈ ਅੱਗੇ ਆਏ। ਗੁਰੂ ਨਾਨਕ ਦੇਵ ਜੀ ਦੇ ਚਲਾਏ ਵੀਹ ਰੁਪਏ ਦੇ ਲੰਗਰ ਦਾ ਕੰਸੈਪਟ, ਜਿਸ ਨੂੰ ਇਹਨਾਂ ਹੜ੍ਹਾਂ ਵਿੱਚ ਨੈਸ਼ਨਲ ਮੀਡੀਆ ਤੱਕ ਦਿਖਾਇਆ ਗਿਆ, ਉਸ ਦੀ ਪੂਰੀ ਚਰਚਾ ਹੋ ਰਹੀ ਹੈ। ਪਰ ਜੇ ਗੱਲ ਕਰੀਏ ਕਿ ਲੋਕ ਕਹਿ ਰਹੇ ਹਨ ਕਿ ਇਹ ਕੁਦਰਤੀ ਸੀ ਜਾਂ ਇਹ ਹੜ੍ਹ ਮੈਨ ਮੇਡ ਸੀ, ਜਿਸ 'ਤੇ ਬਹੁਤਾ ਪੰਜਾਬੀ ਮੀਡੀਆ ਸਵਾਲ ਨਹੀਂ ਕਰ ਰਿਹਾ। ਉਹ ਬਸ ਸੇਵਾ ਕਰਦੇ ਲੋਕਾਂ ਨੂੰ ਦਿਖਾ ਰਿਹਾ ਹੈ, ਮਿੱਟੀ 'ਚ ਲਿਬੜੇ ਐਮ ਐਲ ਏ ਮੰਤਰੀਆਂ ਨੂੰ ਦਿਖਾ ਰਿਹਾ ਹੈ ਜਾਂ ਸੈਲੀਬ੍ਰਿਟੀ ਦੀਆਂ ਇੰਟਰਵਿਊਆਂ ਲੈ ਕੇ ਅੱਗੇ ਲੋਕਾਂ ਨੂੰ ਦਿਖਾ ਰਿਹਾ ਹੈ। ਬਿਨਾਂ ਸ਼ੱਕ ਸੈਲੀਬ੍ਰਿਟੀਆਂ ਨੇ ਬਹੁਤ ਸੇਵਾ ਕੀਤੀ ਹੈ, ਅਸੀਂ ਸਾਰੇ ਮੀਡੀਆ ਦਾ ਕਸੂਰ ਵੀ ਨਹੀਂ ਕੱਢ ਰਹੇ। ਬਹੁਤਾ ਮੀਡੀਆ ਜੋ ਗਰਾਊਂਡ ਜ਼ੀਰੋ 'ਤੇ ਬਹੁਤ ਵਧੀਆ ਕੰਮ ਕਰ ਰਿਹਾ ਹੈ, ਪਰ ਜੋ ਮੀਡੀਆ ਐਮ ਐਲ ਏ ਜਾਂ ਮੰਤਰੀਆਂ ਦੇ ਕੰਮ ਕਰਦਿਆਂ ਦੀਆਂ ਵੀਡੀਓ ਦਿਖਾ ਰਿਹਾ ਹੈ, ਉਹਨਾਂ ਨੂੰ ਕਹਿੰਦੇ ਹਾਂ ਕਿ ਭਾਈ ਇਹਨਾਂ ਨੂੰ ਪੁੱਛੋ ਹੜ੍ਹਾਂ ਤੋਂ ਪਹਿਲਾਂ ਕੀ ਪ੍ਰਬੰਧ ਕੀਤੇ ਸਨ। ਮੈਂ ਅੱਜ ਸੀਨੀਅਰ ਜਰਨਲਿਸਟ ਸਰਦਾਰ ਹਮੀਰ ਸਿੰਘ ਜੀ ਦੀ ਇੰਟਰਵਿਊ ਸੁਣ ਰਿਹਾ ਸੀ, ਜੋ ਰਤਨ ਧਾਲੀਵਾਲ ਦੇ ਚੈਨਲ 'ਤੇ ਹੋਈ ਹੈ, ਜਿਸ ਵਿੱਚ ਉਹ ਕਹਿ ਰਹੇ ਸਨ ਹੜ੍ਹਾਂ ਦੇ ਪ੍ਰਬੰਧਨ ਵਾਸਤੇ ਜੋ ਮੀਟਿੰਗ ਅਪ੍ਰੈਲ ਵਿੱਚ ਹੋਣੀ ਚਾਹੀਦੀ ਸੀ, ਉਹ ਜੂਨ ਵਿੱਚ ਹੋਈ, ਜਦਕਿ ਨਾਲਿਆਂ ਡਰੇਨਾਂ ਦੀ ਸਫਾਈ ਦੇ ਠੇਕੇ ਅਪ੍ਰੈਲ ਵਿੱਚ ਦਿੱਤੇ ਜਾਣੇ ਚਾਹੀਦੇ ਹਨ। ਜੂਨ ਵਿੱਚ ਮੀਟਿੰਗ ਕਰਕੇ ਕਦੋਂ ਠੇਕੇ ਦਿੱਤੇ ਹੋਣਗੇ, ਕਦੋਂ ਸਫਾਈ ਹੋਈ ਹੋਵੇਗੀ, ਕਿਉਂਕਿ ਜੁਲਾਈ ਅਗਸਤ ਵਿੱਚ ਦਰਿਆਵਾਂ ਵਿੱਚ ਵਾਧੂ ਪਾਣੀ ਆ ਜਾਂਦਾ ਹੈ।
ਪਰ ਇਸ ਵੱਡੇ ਮੀਡੀਆ ਨੇ ਕੋਈ ਸਵਾਲ ਨਹੀਂ ਕੀਤਾ ਉਹਨਾਂ ਮੰਤਰੀਆਂ ਨੂੰ ਜਾਂ ਐਮ ਐਲ ਏ ਨੂੰ। ਆਪਸ ਵਿੱਚ ਹੜ੍ਹਾਂ ਵਿੱਚ ਰੋਟੀ ਖਾਣ ਵਾਲੇ ਪੋਜ 'ਤੇ ਮਿਹਣੋ ਮਿਹਣੀ ਹੋ ਰਹੇ ਹਨ। ਪਰ ਫਿਰ ਵੀ ਉਹਨਾਂ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਹੱਥ ਅੱਗੇ ਵਧਾਏ, ਭਾਵੇਂ ਉਹ ਸੈਲੀਬ੍ਰਿਟੀ ਹੋਣ, ਭਾਵੇਂ ਐਨ ਜੀ ਓ ਵਾਲੇ ਹੋਣ, ਭਾਵੇਂ ਕੋਈ ਕਾਰੋਬਾਰੀ ਹੋਵੇ, ਭਾਵੇਂ ਪੰਜਾਬ ਦੇ ਸਿਆਸਤਦਾਨ ਜੋ ਪੈਸੇ ਵੰਡ ਰਹੇ ਹਨ। ਉਹਨਾਂ ਸਭ ਦਾ ਧੰਨਵਾਦ ਜੋ ਔਖੇ ਸਮੇਂ ਵਿੱਚ ਪੰਜਾਬੀਆਂ ਦੇ ਨਾਲ ਖੜ੍ਹੇ। ਸੋ ਦੋਸਤੋ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਵੱਧ ਤੋਂ ਵੱਧ ਧੰਨਵਾਦ।